ਮਿਲ ਸੰਗਤ ਗੁਣ ਪ੍ਰਗਾਸ।
ਮਿਲ ਸੰਗਤ ਗੁਣ ਪ੍ਰਗਾਸ। ਪ੍ਰਕਾਸ਼ ਕਾਹਦਾ ਹੋਣਾ? ਅਸਲ 'ਚ ਗੁਣਾਂ ਦਾ ਪ੍ਰਕਾਸ਼ ਹੋਣਾ, ਨਾਮ ਦਾ ਪ੍ਰਕਾਸ਼ ਨਹੀਂ ਹੋਣਾ। ਨਾਮ ਨੂੰ ਮੰਨਣ ਨਾਲ ਗੁਣ ਪੈਦਾ ਹੋਣੇ ਨੇ। ਗੁਰਬਾਣੀ ਦੇ ਗਿਆਨ ਨੂੰ ਮੰਨਣ ਨਾਲ ਗੁਣ ਪੈਦਾ ਹੋਣੇ ਨੇ। ਗੁਣ ਪੈਦਾ ਕਰਕੇ ਹੀ ਪ੍ਰਕਾਸ਼ ਹੋਣਾ, ਵਰਨਾ ਨਹੀਂ ਹੋਣਾ। ਸੁਣਨ ਨਾਲ ਪ੍ਰਕਾਸ਼ ਨਹੀਂ ਹੁੰਦਾ, ਸੁਣਨ ਨਾਲ ਪ੍ਰਕਾਸ਼ ਨਹੀਂ ਹੋਣਾ। ਗੁਰਬਾਣੀ ਨੂੰ ਸਮਝਣ ਨਾਲ ਪ੍ਰਕਾਸ਼ ਨਹੀਂ ਹੋਣਾ।
ਮਿਲ ਸੰਗਤ ਗੁਣ ਪ੍ਰਗਾਸ।
ਹਾਂ, ਨਾ ਸਮਝਣ ਨਾਲ ਪ੍ਰਕਾਸ਼ ਹੋਣਾ, ਨਾ ਸੁਣਨ ਨਾਲ ਪ੍ਰਕਾਸ਼ ਹੋਣਾ, ਮੰਨਣ ਨਾਲ ਪ੍ਰਕਾਸ਼ ਹੋਣਾ, ਗੁਣਾਂ ਦਾ ਪ੍ਰਕਾਸ਼ ਹੋਣਾ।
ਮਿਲ ਸੰਗਤ।
ਜਿੱਦਣ ਔਗਣ ਛੱਡ ਦਿੱਤੇ, ਲੋਭ ਛੱਡਤਾ, ਮੋਹ ਛੱਡਤਾ, ਸਮਝਿਆ ਨਹੀਂ, ਦੂਏ ਦਾ ਹੱਕ ਖਾਣਾ ਛੱਡਤਾ, ਰਾਜ ਦੀ ਇੱਛਾ ਛੱਡਤੀ, ਆਪਣੀ ਮਰਜ਼ੀ ਛੱਡਤੀ, ਇਹ ਗੁਣ ਨੇ, ਫੇਰ ਪ੍ਰਕਾਸ਼ ਹੋਣਾ। ਐਵੇਂ ਨਹੀਂ ਪ੍ਰਕਾਸ਼ ਹੋਣਾ। ਐਵੇਂ ਕਿਵੇਂ ਪ੍ਰਕਾਸ਼ ਹੋ ਜਾਊਗਾ? ਜਿੰਨਾ ਚਿਰ ਅੰਦਰ ਪਰਿਵਰਤਨ ਨਹੀਂ ਆਉਂਦਾ, ਪ੍ਰਕਾਸ਼ ਨਹੀਂ ਹੁੰਦਾ।
ਮਿਲ ਸੰਗਤ ਗੁਣ ਪ੍ਰਗਾਸ।
ਮਿਲ ਸੰਗਤ ਗੁਣ ਪ੍ਰਗਾਸ। ਸੰਗਤ ਦੇ ਵਿੱਚ ਮਿਲ ਕੇ, ਇਕੱਠੇ ਹੋ ਕੇ, ਜਾਂ ਮਨ ਔਰ ਚਿੱਤ ਇੱਕ ਕਰਕੇ, ਜੇ ਬਾਹਰ ਸੰਗਤ ਨਾ ਹੋਵੇ, ਅੰਦਰ ਤਾਂ ਸੰਗਤ ਤਾਂ ਅਸਲ ਚ ਅੰਦਰੇ ਹੋਣੀ ਹੈ। ਸੰਗਤ ਤਾਂ ਚਿੱਤਰ ਬੰਦੀ ਹੋਣੀ ਹੈ। ਇੱਕ ਮਨ ਇੱਕ ਮਨ ਇੱਕ ਚਿੱਤ ਹੋ ਕੇ ਆਪਣਾ ਫੈਸਲਾ ਕਰੋ ਵੀ ਔਗਣ ਛੱਡਣੇ ਨੇ ਔਰ ਗੁਣ ਧਾਰਨ ਕਰਨੇ ਨੇ, ਤਾਂ ਪ੍ਰਕਾਸ਼ ਹੋਣਾ। ਇਹ ਤੇ ਬਿਨਾਂ ਪ੍ਰਕਾਸ਼ ਨਹੀਂ ਹੋਣਾ, ਚਾਨਣ ਨਹੀਂ ਹੋਣਾ, ਅੰਦਰ ਚਾਨਣ ਨਹੀਂ ਹੋਣਾ। ਚਾਨਣ ਤੀਸਰੀ ਅੱਖ ਹੈ, ਉਹ ਚਾਨਣ ਤੀਸਰੀ ਅੱਖ ਹੈ। ਉਸ ਰੋਸ਼ਨੀ ਦੀ ਤੋਂ ਬਿਨਾਂ ਆਤਮ ਦਰਸ਼ਨ ਨਹੀਂ ਹੋਣਾ। ਅਸਲ ਦੇ ਵਿੱਚ ਉਸ ਰੋਸ਼ਨੀ ਦਾ ਦਰਸ਼ਨ ਹੈ ਗੁਰੂ ਦਾ ਦਰਸ਼ਨ। ਰੋਸ਼ਨੀ ਆਪਣੇ ਅੰਦਰ ਹੈ ਨਾ, ਜਿਹਨੂੰ ਅੰਦਰੋਂ ਦਰਸ਼ਨ ਕਹਿੰਦੇ ਆ, ਉਹ ਪ੍ਰਕਾਸ਼ ਦਾ ਦਰਸ਼ਨ ਹੀ ਗੁਰੂ ਦਾ ਦਰਸ਼ਨ ਹੈ। Darshan parsiye Guru ke janam maran dukh ਜਾਏ। ਜੇ ਆਪਣੇ ਅੰਦਰ ਚਾਨਣ ਹੋ ਗਿਆ ਤਾਂ ਪਤਾ ਤਾਂ ਆਪ ਨੂੰ ਲੱਗੇਗਾ ਨਾ ਮੇਰੇ ਅੰਦਰ ਚਾਨਣ। ਇੱਕ ਡਾਕਟਰ ਹੈ, ਪਹਿਲਾਂ ਤਾਂ ਪੜ੍ਹਨ ਲੱਗਦਾ, ਐਡਮਿਟ ਹੁੰਦਾ MBBS, ਜਦੋਂ ਡਿਗਰੀ ਕਰ ਲੈਂਦਾ, ਫਿਰ ਪ੍ਰੈਕਟਿਸ ਕਰ ਲੈਂਦਾ, ਉਹਦੇ ਅੰਦਰ ਚਾਨਣ ਆਪੇ ਹੁੰਦਾ ਜਾਂਦਾ। ਉਹਨੂੰ ਪਤਾ ਵੀ ਤਾਂ ਲੱਗਦਾ ਮੇਰੇ ਅੰਦਰ ਚਾਨਣ ਹੈ। ਦੂਜੇ ਆਦਮੀ ਨੂੰ ਕੀ ਪਤਾ ਉਹਦੇ ਅੰਦਰ ਕਿੰਨਾ ਚਾਨਣ ਹੈ? ਜਿਹਦੇ ਅੰਦਰ ਚਾਨਣ ਉਸੇ ਨੂੰ ਪਤਾ ਕਿੰਨਾ ਚਾਨਣ। ਇਹ ਦੂਜੇ ਨੂੰ ਪਤਾ ਲੱਗਦਾ ਉਹਦੇ ਕੰਮ ਤੋਂ, ਕਰੇ ਤੋਂ। ਤੇ ਜਿਹਦੇ ਅੰਦਰ ਚਾਨਣ ਹੈ ਉਹਨੂੰ ਉਹਦਾ ਦਰਸ਼ਨ ਹੁੰਦਾ ਹੈ।
ਇਹ ਗੁਰੂ ਜਦੋਂ ਚਾਨਣ ਹੁੰਦਾ ਨਾ ਅੰਦਰ, ਗਿਆਨ ਗੁਰੂ ਦਾ ਚਾਨਣ, ਗਿਆਨ ਗੁਰੂ ਹੈ ਨਾ, ਗਿਆਨ ਗੁਰੂ ਦਾ ਦਰਸ਼ਨ ਹੀ ਜਨਮ ਮਰਨ ਦਾ ਦੁੱਖ ਕੱਟਦਾ ਹੈ। Darshan parsiye Guru ke. ਗਿਆਨ ਗੁਰੂ ਪ੍ਰਗਟ ਕਿਵੇਂ ਹੁੰਦਾ? ਜੇ ਔਗਣ ਛੱਡ ਦਈਏ, ਗੁਣ ਲੈ ਆਈਏ। ਔਗਣ ਛੱਡਿਆਂ ਤੋਂ ਬਾਅਦ ਗਿਆਨ ਗੁਰੂ ਦਾ ਪ੍ਰਕਾਸ਼ ਹੁੰਦਾ। ਇਹ ਗੁਣਾਂ ਵਿੱਚੋਂ Gyan da parkash ਹੁੰਦਾ। ਗੁਣ ਮਹਿ ਗਿਆਨ ਪ੍ਰਾਪਤ ਹੋਏ। ਗਿਆਨ ਦੀ ਪ੍ਰਾਪਤੀ ਗੁਣਾਂ ਚੋਂ ਹੋਣੀ, ਔਗਣਾਂ ਚੋਂ ਨਹੀਂ ਹੋਣੀ। ਜਿੰਨਾ ਚਿਰ ਮਨ ਦੇ ਵਿੱਚ ਲੋਭ ਹੈ, ਜਿੰਨਾ ਚਿਰ ਮਨ ਦੇ ਵਿੱਚ ਦੁਆਇਸ਼ ਈਰਖਾ ਹੈ, ਓਨਾ ਚਿਰ ਚਾਨਣ ਨਹੀਂ ਹੋ ਸਕਦਾ। ਇਹਨਾਂ ਦੇ ਚਾਨਣ ਹੋ ਕਿਵੇਂ ਜਾਵੇ? ਈਰਖਾ ਹੰਕਾਰ ਨਾਲ ਤਾਂ ਅੱਟੇ ਪਏ ਨੇ, ਪਹਿਲਾਂ ਹੀ ਘੜੇ ਭਰੇ ਪਏ ਨੇ ਇਹਨਾਂ ਦੇ। ਈਰਖਾ ਤਾਂ ਉੱਤੇ ਦੀ ਡੁੱਲਦੀ ਹੈ, ਰੋਜ਼ ਅਖਬਾਰ ਚ ਆਉਂਦੀ ਹੈ ਈਰਖਾ ਡੁੱਲਦੀ। ਜਿਹੜੀ ਫਾਲਤੂ ਹੁੰਦੀ ਹੈ ਅਖਬਾਰ ਚ ਆ ਜਾਂਦੀ ਹੈ ਡੁੱਲ ਕੇ ਰੋਜ਼। ਉਹ ਜਿਹੜੀ ਰੋਜ਼ ਡੁੱਲਦੀ ਹੈ ਉਸੇ ਦਾ ਬਿਆਨ ਆਉਂਦਾ, ਹੋਰ ਕਾਹਦਾ ਆਉਂਦਾ? ਜਾਂ ਘੜਾ ਉਛਲਦਾ ਹੈ ਉਹਦਾ ਬਿਆਨ ਆ ਜਾਂਦਾ। ਇਹ ਈਰਖਾਲੂਆਂ ਦੇ ਬਿਆਨ ਨੇ, ਰੋਜ਼ ਈਰਖਾ ਦੇ ਬਿਆਨ ਨੇ। ਹਾਂ।
ਜਿਨ ਹਰ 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 ਰਸ ਨਾਮ ਨ ਪਾਇਆ ਤੇ ਭਾਗਹੀਣ ਜਮ ਪਾਸ।
ਜਿਨ੍ਹਾਂ ਨੇ ਹਰ ਰਸ ਪਾਇਆ ਹੀ ਨਹੀਂ, ਸਾਰੀ ਜ਼ਿੰਦਗੀ ਕਰਕੇ ਕੀਰਤਨ ਹਰ ਰਸ ਨਹੀਂ ਪਾਇਆ, ਫਿਰ ਪਾਇਆ ਕੀ ਹੈ ਤੈਂ? ਕੋਠੀਆਂ ਬਣਾ ਲਈਆਂ, ਇਹ ਪਾਇਆ ਨਾ। ਪ੍ਰਸਿੱਧੀ ਪਾ ਲਈ ਸੰਸਾਰ 'ਚ, ਇਹ ਪਾਇਆ ਨਾ। ਇਹਦਾ ਸਭ ਹੰਕਾਰ ਹੈ, ਇਹੀ ਤਾਂ ਹੰਕਾਰ ਹੈ। ਉਹ ਇਹਨੂੰ ਤਾਂ ਕਹਿੰਦੇ ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ, ਇਹ ਤਾਂ ਅੱਗ ਨਾਲ ਜਾਲਣ ਵਾਲੀ ਚੀਜ਼ ਸੀ, ਤੂੰ ਪਾ ਲਿਆ ਪੁੱਠਾ ਕੰਮ। ਇਹ ਜਿਹੇ ਲੋਕ ਨੇ ਉਹ ਸਿੱਖ ਨੇ ਜਿਹੜੇ ਤੇਰੀ ਉਹ ਕਰਦੇ ਨੇ ਵਡਿਆਈ, ਉਹ ਜੀ ਮਹਾਨ ਕੀਰਤਨੀਆ ਫਲਾਨਾ, ਉਹਨਾਂ ਦੀ ਵੀ ਬੁੱਧੀ ਪੁੱਠੀ ਹੋਈ ਹੈ। ਸਿੱਖ ਉਹ ਵੀ ਨਹੀਂ ਹਨ, ਉਹਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ ਸਿੱਖੀ ਕੀ ਹੁੰਦੀ ਹੈ। ਦੁਨਿਆਵੀ ਆਦਮੀ ਨੇ ਸਾਰੇ, ਦੁਨਿਆਵੀ ਲੜਾਈ ਹੈ ਤੁਹਾਡੀ, ਵਿੱਚੋਂ ਘੜੀਸ ਲਿਆ ਤੁਸੀਂ ਗੁਰੂ ਨੂੰ, ਗ੍ਰੰਥ ਨੂੰ। ਚੁੱਪ ਕਰਕੇ ਆਪਣੀ ਲੜਾਈ ਅੱਡ ਲੜੋ ਤੁਸੀਂ, ਦਸਮ ਗ੍ਰੰਥ ਨੂੰ ਜਾਂ ਹੋਰ ਗੱਲਾਂ ਛੱਡ ਦਿਓ, ਸਿੱਧੇ ਹੋ ਕੇ ਉਹਨੂੰ ਟੱਕਰ ਬੰਦੂਕਾਂ ਲੈ ਕੇ ਮਾਰੋ ਇੱਕ ਦੂਜੇ ਨੂੰ। ਗੁਰੂ ਨੂੰ ਕਿਉਂ ਵਿੱਚ ਘੜੀਸ ਦਿਓ? ਜਾਂ ਤੁਹਾਨੂੰ ਗਿਆਨ ਨਹੀਂ ਨਾ ਉਹਨਾਂ ਨੂੰ ਨਾ ਤੁਹਾਨੂੰ। ਆਪਣੀ ਲੜਾਈ ਹੋਰ ਤਰੀਕੇ ਨਾਲ ਲੜ ਲਓ ਨਾ। ਲੜਨ ਗਈ ਇਹ ਕਿਹਾ ਹੀ ਹੋਇਆ ਪਹਿਲਾਂ, ਨਿਬੜਨੀ ਇੱਥੇ ਆ ਗਿਆ, ਖੁਆਰ ਇਹਨਾਂ ਨੇ ਹੋਣਾ ਹੀ ਹੋਣਾ। ਇਹਨਾਂ ਨੇ ਗੁਰੂ ਨੂੰ ਬਹੁਤ ਪੰਥ ਨਾਲ ਧਰੋਹ ਕੀਤਾ, ਇਹਨਾਂ ਦਾ ਮੌਤ ਇਲਾਜ ਹੈ ਸਾਰਿਆਂ ਦਾ। ਕ੍ਰਿਸ਼ਨ ਦੀ ਔਲਾਦ ਦਾ ਕੀ ਹੋਇਆ ਸੀ? ਆਪਸ ਵਿੱਚ ਕੱਟ ਕੇ ਮਰੀ ਸੀ ਨਾ।
ਕੱਟ ਕੇ ਮਰੀ। ਜਿਹੜੇ ਰਾਹ ਇਹ ਪਏ ਹੋਏ ਨੇ, ਇਹ ਰਾਹ ਵਧੀਆ, ਇਹ ਪਰਮੇਸ਼ਰ ਦਾ ਭਾਣਾ ਹੀ ਹੈ। ਗੁਰਮਤਿ ਦੇ ਰਾਹ ਦੇ ਰੋੜੇ ਤੇ ਚੁਗੇ ਜਾਣਗੇ ਨਾ ਆਪੇ। ਇਹ ਸਾਰੇ ਰੋੜੇ ਨੇ ਗੁਰਮਤਿ ਦੇ ਰਾਹ ਦੇ, ਕੋਈ ਵੀ ਇਹਨਾਂ ਚ ਬੰਦਾ ਚੰਗਾ ਨਹੀਂ ਹੈ।
ਜਿਨ ਹਰ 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 ਰਸ ਨਾਮ ਨ ਪਾਇਆ,
ਜਿਨ ਹਰ ਹਰ ਰਸ ਨਾਮ ਨਾ ਪਾਇਆ,
ਤੇ ਭਾਗਹੀਣ ਜਮ ਪਾਸ।
ਸਾਰੇ ਭਾਗਹੀਣ ਨੇ। ਜਮ ਦੇ ਕੋਲ ਇਹਨਾਂ ਦੇ ਦਫ਼ਤਰ ਚ ਨਾਂ ਹੈ ਸਾਰਿਆਂ ਦਾ,
ਜਮ ਪਾਸ।
ਜਮ ਦੇ ਕਾਬੂ ਚ ਨੇ ਇਹ ਸਾਰੇ, ਜਮ ਦੇ ਕਾਬੂ ਚ ਨੇ, ਭਾਗਹੀਣ ਨੇ। ਉਹ ਗੁਰਮੁਖਾਂ ਦੇ ਸਿਵਾ ਸਾਰੇ ਭਾਗਹੀਣ ਨੇ। ਇੱਕ ਤਾਂ ਦੱਸੇ ਬਾਂਹ ਕੱਢ ਕੇ ਵੀ ਮੈਂ ਸਿੱਖ ਹਾਂ, ਇੱਕ ਤਾਂ ਦੱਸੇ। ਇਹ ਤਾਂ ਉਹਨਾਂ ਤਾਂ ਪ੍ਰਚਾਰ ਵੀ ਬਰਦਾਸ਼ਤ ਨਹੀਂ ਹੈ ਉੱਥੋਂ। ਦੇਖਿਆ ਨਾ ਜਿਹੜਾ ਲੇਖ ਆਉਣ ਲੱਗੇ ਤਾਂ ਸੰਨ 2000 ਚ ਔਰ 2001 ਗੁਰਮਤਿ ਪ੍ਰਕਾਸ਼ ਲੇਖ ਹਟਾਤੇ ਇਹਨਾਂ ਨੇ ਵੀ ਇਹ ਨਾ ਲੇਖ ਲਿਖੋ, ਸਾਡੀ ਮੌਤ ਹੈ ਇਹ 'ਚ। ਯਾਨੀ ਨਾਮ ਤੋਂ ਮੌਤ ਮੰਨਦੇ ਨੇ ਆਪਣੀ ਇਹ ਸਾਰੀ, ਵੀ ਸਾਡੀ ਮੌਤ ਨਾਮ 'ਚ ਹੈ। ਓਏ ਉਹ ਤਾਂ ਜ਼ਿੰਦਗੀ ਹੈ, ਮੌਤ ਕਿੱਥੇ ਹੈ? ਇਹਨਾਂ ਨੂੰ ਜ਼ਿੰਦਗੀ ਮੌਤ ਦਿੰਦੀ ਹੈ, ਮੌਤ ਜ਼ਿੰਦਗੀ ਦਿੰਦੀ ਹੈ। ਪੁੱਠੀ ਬੁੱਧ। ਉਹ ਨਾਮ ਤਾਂ ਜ਼ਿੰਦਗੀ ਹੈ, ਸੱਚ ਜ਼ਿੰਦਗੀ ਹੈ, ਗੁਰਬਾਣੀ ਦੇ ਵਿੱਚ ਹੀ ਜ਼ਿੰਦਗੀ ਹੈ, ਜੰਮਣ ਮਰਨੇ ਚੋਂ ਕੱਟਿਆ ਜਾਣਾ। ਪਰ ਜਿਨ੍ਹਾਂ ਨੇ ਮਾਇਆ ਨੂੰ ਮੰਨ ਲਿਆ ਹੋਵੇ ਸਭ ਕੁਝ, ਗੋਲਕ ਤੇ ਕਬਜ਼ਾ ਰੱਖਣਾ ਔਰ ਸੰਸਾਰੀ ਜਿਹੜੀ ਵਡਿਆਈ ਤੇ ਕਬਜ਼ਾ ਰੱਖਣਾ, ਤਾਂ ਉਹਨਾਂ ਦਾ ਬੁੱਧ ਭ੍ਰਸ਼ਟ ਹੋਈ ਹੋਈ ਹੈ ਨਾ ਸਭ ਦੀ। ਹਾਂ,
ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ।
ਆ ਲੈ ਲਓ, ਜਿਹੜੇ ਸਤਿਗੁਰ ਦੀ ਸੰਗਤ 'ਚ ਨਹੀਂ ਆਏ,
ਸਤਿਗੁਰ ਸ਼ਰਨ ਸੰਗਤ ਨਹੀਂ ਆਏ,
ਸਤਿਗੁਰ ਦੀ ਸ਼ਰਨ ਨਹੀਂ ਆਏ ਜਿਹੜੇ, ਜਿਨ੍ਹਾਂ ਨੇ ਗੁਰਬਾਣੀ ਨੂੰ ਅੰਦਰੋਂ ਦਿਲੋਂ ਨਹੀਂ ਮੰਨਿਆ,
ਧ੍ਰਿਗ ਜੀਵੇ ਧ੍ਰਿਗ ਜੀਵਾਸ।
ਧ੍ਰਿਗ ਜੀਵਨ ਉਹਨਾਂ ਦਾ। ਇਹ ਸਾਰਿਆਂ ਦਾ ਹੀ ਧ੍ਰਿਗ ਜੀਵਨ ਹੈ ਸਾਡਾ, ਜਿਹਨਾਂ ਨੇ ਇਹ ਕੰਮ ਨਹੀਂ ਕੀਤਾ। ਗੁਰਬਾਣੀ ਇਹ ਕਹਿੰਦੀ ਐਸਾ ਜੀਵਨ ਧ੍ਰਿਗ ਜੀਵਨ, ਜੇ ਗੁਰਮਤਿ ਅੱਗੇ ਅਸੀਂ ਸਰੈਂਡਰ ਨਹੀਂ ਹੋਏ। ਗੁਰਮਤਿ ਤਾਂ ਸਾਨੂੰ ਬੁਰੀ ਲੱਗਦੀ ਹੈ, ਜੇ ਸਰੈਂਡਰ ਹੋ ਜਾਊ ਉਹਦਾ ਝਗੜਾ ਹੀ ਕੋਈ ਨਹੀਂ। ਉਹਨੇ ਮਾਇਆ ਤੇ ਕੀ ਲੈਣੀ ਦੁਨੀਆ ਦੀ? ਦੋ ਗੱਲਾਂ ਦਾ ਝਗੜਾ ਹੈ, ਇੱਕੋ ਗੱਲ ਰਹਿ ਜਾਂਦੀ ਹੈ ਵੈਸੇ, ਦੁਨੀਆ ਦੀ ਵਡਿਆਈ, ਉਹ ਮਾਇਆ ਦੇ ਪਿੱਛੇ ਪਈ ਹੈ, ਮਾਇਆ ਉਹਦੇ ਨਾਲ ਜੁੜੀ ਹੋਈ ਹੈ। ਦੁਨੀਆ ਦੀ ਵਡਿਆਈ ਜਿਹੜੀ ਹੈ, ਇਸ ਦਾ ਝਗੜਾ, ਹੋਰ ਕੁਛ ਨਹੀਂ ਝਗੜਾ। ਇਹ ਹੋਵੇ, ਇਹਦਾ ਦੂਆ ਨਾ ਹੋਵੇ, ਤੈਸਾ ਮਾਨ ਤੈਸਾ ਅਪਮਾਨ।
ਅਭਿਮਾਨ।
ਇਸੇ ਗੱਲ ਦਾ ਝਗੜਾ, ਇਸੇ ਗੱਲ ਦਾ ਝਗੜਾ, ਹੋਰ ਝਗੜਾ ਹੀ ਕੋਈ ਨਹੀਂ ਇਹਨਾਂ ਦਾ। ਆਪਣਾ ਝਗੜਾ ਆਪਣੇ ਤਰੀਕੇ ਨਾਲ ਲੜਨ ਇਹ।
ਜਿਨ ਹਰ ਜਨ ਸਤਿਗੁਰ ਸੰਗਤ ਪਾਈ ਤਿਨ ਧੁਰ ਮਸਤਕ ਲਿਖਿਆ ਲਿਖਾਸ।
ਜਿਨ ਹਰ ਜਨਾਂ ਨੇ, ਜਿਹੜੇ ਹਰ ਜਨ ਨੇ ਸਤਿਗੁਰ ਸੰਗਤ ਪਾਈ ਹੈ, ਜਿਹਨਾਂ ਨੇ ਸਤਿਗੁਰ ਦੀ ਸੰਗਤ ਪਾਈ ਹੈ, ਸੱਚ ਦੇ ਗਿਆਨ ਦੇ ਨਾਲ ਚੱਲੇ ਨੇ। ਸੱਚ ਦਾ ਗਿਆਨ ਹੁੰਦਾ ਕੀ ਹੈ? ਸੱਚ ਦਾ ਗਿਆਨ ਸੰਸਾਰੀ ਮੌਤ ਹੈ। ਪਹਿਲਾ ਜਿਹੜਾ ਸੱਚ ਦਾ ਗਿਆਨ ਹੈ ਮੌਤ ਹੈ। ਕਿਸੇ ਨੇ ਮਰਨ ਕਬੂਲ ਇਹਨੂੰ ਕਿਹਾ ਸੀ, ਮਰਨ ਕਬੂਲ। ਗੁਰਬਾਣੀ ਦਾ ਗਿਆਨ ਮਾਰਦਾ ਹੀ ਮਾਰਦਾ। ਜਿਹੜਾ ਸ਼ਬਦ ਹੈ ਨਾ ਗੁਰਬਾਣੀ ਦਾ, ਇਹ ਤਾਂ ਮਨ ਨੂੰ ਮਾਰਦਾ, ਜਿਉਂਦਾ ਤਾਂ ਦੂਆ ਕਰਦਾ ਬਿਨਾਂ ਕੰਨਾਂ ਤੇ ਸੁਣਨ ਵਾਲਾ। ਜਿਹੜੀ ਬਾਣੀ ਗੁਰੂ ਗੁਰੂ ਹੈ ਬਾਣੀ ਹੈ ਨਾ, ਇਹ ਗੁਰੂ ਨਹੀਂ ਹੈ ਬਾਣੀ, ਉਹਦੀ ਡਾਇਰੈਕਟ ਸੁਣਦੀ ਹੈ ਬਾਣੀ, ਗੁਰੂ ਗੁਰੂ ਹੈ ਬਾਣੀ। ਜਿਹੜਾ ਨਾਨਕ ਕਹਿੰਦਾ ਬਾਣੀ ਆਈ ਮਰਦਾਨੇ ਰੱਬ ਜਾ, ਉਹ ਜੀਵਨ ਦਾਨ ਦੇਣ ਵਾਲੀ, ਉਹ ਜਿਉਂਦਾ ਕਰਨ ਵਾਲੀ ਹੈ।
ਗੁਰਬਾਣੀ ਮਨ ਮਾਰਿਆ।
ਗੁਰਬਾਣੀ ਤਾਂ ਮਨ ਨੂੰ ਮਾਰਦੀ ਹੈ, ਇਹ ਮਾਰਨ ਵਾਲੀ ਹੋਈ ਹੈ, ਇਹ ਮੌਤ ਹੈ, ਤਾਂ ਨਹੀਂ ਚੰਗੀ ਲੱਗਦੀ। ਮੌਤ ਕਿਸੇ ਨੂੰ ਨਹੀਂ ਚੰਗੀ ਲੱਗਦੀ ਹੁੰਦੀ। ਇਹ ਮਰਜ਼ੀ ਛਡਾਉਂਦੀ ਹੈ ਆਪਣੀ, ਮੌਤ ਹੋਰ ਕੁਝ ਨਹੀਂ ਹੈ। ਮਰਜ਼ੀ ਦਾ ਨਿਆਣਾ ਨਹੀਂ ਛੱਡਦਾ ਆਪਣੀ, ਜੰਮਦਾ ਹੀ ਜੰਮਦਾ ਹੀ ਨਿਆਣਾ ਮਰਜ਼ੀ ਆਪਣੀ ਪਕਾਉਣੀ ਚਾਹੁੰਦਾ। ਇਹਦਾ ਸੁਭਾਅ ਪਿੱਛੋਂ ਚੱਲਿਆ ਆਇਆ, ਇਸੇ ਸੁਭਾਅ ਨੇ ਸਾਨੂੰ ਸੱਚਖੰਡੋਂ ਕੱਢਿਆ ਹੋਇਆ। ਸੱਚਖੰਡੋਂ ਨਿਕਲਣ ਦਾ ਮਤਲਬ ਅਸੀਂ ਆਪਣੀ ਮਰਜ਼ੀ ਚਾਹੁੰਦੇ ਹਾਂ, ਮੇਰੀ ਮਰਜ਼ੀ ਚੱਲੇ। ਇਹ ਛੱਡੇ ਤੇ ਹੀ ਸੱਚਖੰਡ ਦੀ ਐਂਟਰੀ ਹੈ, ਵਰਨਾ ਹੈ ਨਹੀਂ। ਮੈਂ ਜੋ ਕਹਿਣਾ ਉਹ ਠੀਕ ਹੈ, ਇਹੀ ਗਲਤ ਹੈ। ਜੋ ਠੀਕ ਹੈ ਉਹ ਠੀਕ ਹੈ। ਇਹ ਵਿਚਾਰ ਚੋਂ ਆਊਗੀ ਗੱਲ। ਠੀਕ ਕੀ ਹੈ, ਗਲਤ ਕੀ ਹੈ, ਵਿਚਾਰ ਦਾ ਵਿਸ਼ਾ। ਜੋ ਮੈਂ ਕਹਿਣਾ ਠੀਕ ਹੈ, ਇਹ ਗੱਲ ਨਹੀਂ ਠੀਕ, ਇਹ ਵਿਚਾਰ ਦਾ ਵਿਸ਼ਾ। ਇਸ ਕਰਕੇ ਗੁਰਬਾਣੀ ਵਿਚਾਰ ਦਾ ਵਿਸ਼ਾ। ਗੁਰਬਾਣੀ ਦੇ ਅਰਥ ਵੀ ਗਲਤ ਲਾਈ ਬੈਠੇ ਨੇ ਬਿਨਾਂ ਵਿਚਾਰੇ ਤੇ, ਆਪ ਆਪਣੀ ਬੁੱਧ ਮੁਤਾਬਕ। ਹੁਣ ਜਿਹੜੇ ਮੈਂ ਅਰਥ ਕਹਿਣਾ ਉਹ ਵੀ ਠੀਕ ਨੇ।
ਜਿਨ ਹਰ ਜਨ
ਉਹ ਜੀ ਅਸੀਂ ਤਾਂ ਸਾਹਿਬ ਸਿੰਘ ਵਾਲੇ ਅਰਥ ਮੰਨਾਂਗੇ, ਫਿਰ ਸਾਹਿਬ ਸਿੰਘ ਤੁਹਾਡਾ ਗੁਰੂ ਹੋਊਗਾ, ਪਰਮੇਸ਼ਰ ਤਾਂ ਹੈ ਨਹੀਂ। ਤੁਹਾਡਾ ਗੁਰੂ ਫਿਰ ਸਾਹਿਬ ਸਿੰਘ ਹੈ।
ਨਾਨਕ ਦਾ ਗੁਰੂ ਹੈ ਨਹੀਂ, ਨਾਨਕ ਦਾ ਗੁਰੂ ਉਹ ਵੀ ਨਹੀਂ ਸੀ, ਨਾਨਕ ਨੇ ਤਾਂ ਬੁਲਾਇਆ ਬੋਲਿਆ। ਗੁਰੂ ਤਾਂ ਉਹ ਹੈ ਜਿਹਨੇ ਬੁਲਾਇਆ ਨਾਨਕ ਨੂੰ। ਪਰਮੇਸ਼ਰ ਨੇ ਤਾਂ ਛੱਡ ਦਿੱਤਾ, ਫਿਰ ਸਾਹਿਬ ਯਾਨੀ ਭਗਤ ਵੀ ਛੱਡਤੇ, ਨਾਨਕ ਵੀ ਛੱਡਤਾ, ਕਬੀਰ ਵੀ ਛੱਡਤਾ, ਸਾਹਿਬ ਸਿੰਘ ਫੜ ਲਿਆ। ਜੇ ਸਾਹਿਬ ਸਿੰਘ ਤੇ ਗਲਤੀ ਹੋ ਗਈ, ਸਾਹਿਬ ਸਿੰਘ ਦਾ ਵਿਚਾਰਾ ਦਾਅਵਾ ਵੀ ਨਹੀਂ ਕਰਦਾ ਵੀ ਮੈਂ ਠੀਕ ਕੀਤਾ ਜੋ ਕੀਤਾ। ਹੁਣ ਤਾਂ ਇਹ ਵੀ ਨਹੀਂ ਕਿਹਾ। ਤੁਸੀਂ ਕਹਿੰਦੇ ਜੋ ਉਹਨੇ ਕਿਹਾ ਬਿਲਕੁਲ ਠੀਕ ਹੈ। ਤੁਹਾਡੇ ਨਾਲੋਂ ਬੜਾ ਮੂਰਖ ਹੋਰ ਕੌਣ ਹੋਊਗਾ? ਲਾਲਟਨ ਲੈ ਕੇ ਲੱਭੀਏ ਫਿਰ ਤਾਂ ਲੱਭਣਾ ਨਹੀਂ। ਕੋਈ ਹੋਰ ਲਾਈਟ ਤਕੜੀ ਚਾਹੀਦੀ ਹੈ ਤੁਹਾਡੇ ਨਾਲੋਂ ਵੱਡਾ ਮੂਰਖ ਲੱਭਣ ਵਾਸਤੇ।